ਨਾ ਵਿਛਾ ਮੱਕੜੀ ਵਾਂਗੂ ਜਾਲ,
ਮੱਕੜੀ ਵਾਂਗੂ ਜਾਲ।
ਪ੍ਰਭੂ ਤਾਂ ਜਾਣਦਾ ਹਰ ਚਾਲ।
ਪ੍ਰਭੂ ਤਾਂ ਜਾਣਦਾ ਹਰ ਚਾਲ।
ਪਤਰਸ ਹੋਣਾਂ ਵਾਂਗ ਤੈਨੂੰ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ ਜਾਲ ਤਾਂ ਛੱਡਣਾ ਪੈਣਾ ਏ।
ਪਤਰਸ ਹੋਣਾਂ ਵਾਂਗ ਤੈਨੂੰ ਵੀ।
ਅੱਜ ਦੀ ਸਵੇਰ ਆਪ ਸਭ ਦੇ ਲਈ ਖੁਸ਼ੀਆਂ ਅਤੇ ਆਨੰਦ ਭਰੀ ਹੋਵੇ। ਪਵਿੱਤਰ ਬਾਈਬਲ ਵਿੱਚ ਉਤਪਤ ਦੇ ਪਹਿਲੇ ਅਧਿਆਇ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਆਦਿ ਵਿੱਚ ਪਰਮੇਸ਼ਰ ਨੇ ਆਕਾਸ਼ਾਂ ਅਤੇ ਧਰਤੀ ਨੂੰ ਉਤਪਤ ਕੀਤਾ। ਇਸ ਵਚਨ ਦੇ ਦੁਆਰਾ ਪਰਮੇਸ਼ਰ ਸਾਡੇ ਲਈ ਗਿਆਤ ਤੇ ਅਗਿਆਤ ਸਭ ਚੀਜ਼ਾਂ ਦਾ ਮੁੱਢ ਅਤੇ ਸ਼ੁਰੂਆਤ ਸਾਨੂੰ ਦੱਸ ਰਹੇ ਹਨ। ਸਾਨੂੰ ਇਹ ਗੱਲ ਕਦੇ ਵੀ ਨਹੀਂ ਭੁੱਲਣੀ ਚਾਹੀਦੀ ਕਿ ਪਰਮੇਸ਼ਰ ਤੋਂ ਬਿਨਾਂ ਸੰਸਾਰ ਦੀ ਸ਼ੁਰੂਆਤ ਨਹੀਂ, ਸਾਡਾ ਜਨਮ ਨਹੀਂ, ਸਾਡਾ ਜੀਵਨ ਨਹੀਂ ਅਤੇ ਨਾ ਹੀ ਸਾਡਾ ਜੀਣਾ ਹੈ। ਕੀ ਤੁਸੀਂ ਕਦੇ ਸੋਚਿਆ ਹੈ ਕਿ ਇਸ ਦੁਨੀਆ ਵਿੱਚ ਆਦਮ ਨੂੰ ਪੈਦਾ ਕਰਨ ਤੋਂ ਪਹਿਲਾਂ ਪਰਮੇਸ਼ਰ ਨੇ ਉਸ ਦੇ ਜੀਵਨ ਲਈ ਸਾਰੀਆਂ ਸਹੂਲਤਾਂ ਪ੍ਰਦਾਨ ਕੀਤੀਆਂ ਅਤੇ ਫਿਰ ਉਸ ਨੂੰ ਬਣਾਇਆ? ਕੀ ਇਹ ਉਸ ਦਾ ਪਿਆਰ ਨਹੀਂ ਹੈ? ਇੰਨਾ ਹੀ ਨਹੀਂ, ਉਹ ਸਾਡੀ ਹੋਂਦ ਦਾ ਪ੍ਰਬੰਧ ਵੀ ਕਰਦਾ ਹੈ, ਨਹੀਂ ਤਾਂ ਅਸੀਂ ਕਦੋਂ ਦੇ ਮਿੱਟੀ ਵਿੱਚ ਮਿਲ ਗਏ ਹੁੰਦੇ। ਉਸ ਨੇ ਉਸ ਪ੍ਰਬੰਧ ਅਧੀਨ ਰੋਸ਼ਨੀ, ਪਾਣੀ ਅਤੇ ਹਵਾ ਪ੍ਰਦਾਨ ਕੀਤੀ ਹੈ। ਕਲਪਨਾ ਕਰਕੇ ਦੇਖੋ ਕਿ ਕੀ ਅਸੀਂ ਇਹਨਾਂ ਸਭ ਚੀਜ਼ਾਂ ਤੋਂ ਬਿਨਾਂ ਜੀ ਸਕਦੇ ਹਾਂ? ਕਦੇ ਨਹੀਂ। ਪਰ ਜਦੋਂ ਕਿਸੇ ਨੇ ਪਾਪ ਕੀਤਾ ਅਤੇ ਪਰਮੇਸ਼ਰ ਦੇ ਹੁਕਮ ਦੀ ਉਲੰਘਣਾ ਕੀਤੀ, ਤਾਂ ਉਸਨੇ ਪਰਮੇਸ਼ਰ ਦੀ ਸੰਗਤ ਗੁਆ ਦਿੱਤੀ। ਪਰ ਪਰਮੇਸ਼ਰ ਨੇ ਸਾਨੂੰ ਸੰਸਾਰ ਦਾ ਮੁਕਤੀਦਾਤਾ ਦਿੱਤਾ, ਜੋ ਉਸ ਦਾ ਸਭ ਤੋਂ ਪਿਆਰਾ ਪੁੱਤਰ ਪ੍ਰਭੂ ਯਿਸੂ ਮਸੀਹ ਹੈ। ਜਦੋਂ ਉਹ ਜੋ ਪਰਮੇਸ਼ਰ ਹੈ ਮਨੁੱਖ ਬਣਿਆ, ਤਾਂ ਮੱਤੀ ਦੇ ਪਹਿਲੇ ਅਧਿਆਇ ਦੀ ਇੱਕੀ ਆਇਤ ਵਿੱਚ ਅਸੀਂ ਇਸ ਪ੍ਰਕਾਰ ਪੜ੍ਹਦੇ ਹਾਂ, ਉਹ ਯਾਨੀ ਕਿ ਕੁਆਰੀ ਮਰੀਅਮ ਪੁੱਤਰ ਜਣੇਗੀ ਅਤੇ ਤੂੰ ਉਹਦਾ ਨਾਮ ਯਿਸੂ ਰੱਖੀਂ, ਕਿਉਂ ਜੋ ਉਹ ਆਪਣੇ ਲੋਕਾਂ ਨੂੰ ਉਹਨਾਂ ਦੇ ਪਾਪਾਂ ਤੋਂ ਬਚਾਵੇਗਾ। ਕੀ ਤੁਸੀਂ ਅੱਜ ਅਤੇ ਹੁਣੇ ਆਪਣੇ ਪਾਪਾਂ ਤੋਂ ਨਿੱਜੀ ਤੌਰ ਤੇ ਤੌਬਾ ਕਰੋਗੇ ਅਤੇ ਉਸ ਨੂੰ ਆਪਣਾ ਪ੍ਰਭੂ ਅਤੇ ਮੁਕਤੀਦਾਤਾ ਵਜੋਂ ਸਵੀਕਾਰ ਕਰੋਗੇ? ਪਰਮੇਸ਼ਰ ਤੁਹਾਨੂੰ ਇੱਕ ਨਵਾਂ ਜਨਮ ਦੇਵੇ ਅਤੇ ਤੁਸੀਂ ਇੱਕ ਨਵਾਂ ਜੀਵਨ ਸ਼ੁਰੂ ਕਰੋਗੇ। ਇਹ ਸਾਡੇ ਜੀਵਨ ਵਿੱਚ ਮੁੱਖ ਚੀਜ਼ ਹੈ, ਯਾਨੀ ਮੁਕਤੀ।